ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗਿੱਦੜਬਾਹਾ ਸ਼ਹਿਰ ਪਹੁੰਚੇ ਹੋਏ ਹਾਂ। ਇੱਥੇ ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ ਸੁਸ਼ੋਭਿਤ ਹੈਗਾ। ਜਿਵੇਂ ਕਿ ਅਸੀਂ ਰੁੱਖਾਂ ਨਾਲ ਗੁਰੂ ਦੀ ਸਾਂਝ ਬਾਰੇ ਗੱਲ ਕਰਦੇ ਆਉਂਦੇ ਹਾਂ, ਅਸੀਂ ਗੁਰੂ ਗੋਬਿੰਦ ਸਿੰਘ ਜੀ ਮਾਰਗ ਨੂੰ ਲੰਬੇ ਸਮੇਂ ਤੋਂ ਕਵਰ ਕਰਦੇ ਹਾਂ। ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਚੱਲੇ ਹੋਏ ਹਾਂ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਤੱਕ ਅਸੀਂ ਪਹੁੰਚਣਾ ਹੈਗਾ। ਉਸ ਦੌਰਾਨ ਅਸੀਂ ਕਾਫੀ ਗੁਰੂ ਘਰ ਕਵਰ ਕੀਤੇ, ਜਿਨ੍ਹਾਂ 'ਚ ਬਹੁਤ ਇਤਿਹਾਸਿਕ ਸਾਡੇ ਰੁੱਖਾਂ ਬਾਰੇ ਜਾਣਕਾਰੀ ਸਾਨੂੰ ਮਿਲੀ। ਅਤੇ ਅੱਜ ਜਿਹੜਾ ਗੱਲਬਾਤ ਕਰਾਂਗੇ, ਅੱਜ ਜਿਹੜੀ ਜੰਡ ਦੇ ਜਿਹੜਾ ਦਰਖਤ ਹੈਗਾ, ਉਹ ਇੱਥੇ ਛੇਵਾਂ ਜੰਡ ਅਸੀਂ ਮਤਲਬ ਕਹਿਣ ਦਾ ਦੇਖਿਆ, ਜਿਹਦੇ ਬਾਰੇ ਅਸੀਂ ਦੱਸਾਂਗੇ, ਗੱਲਬਾਤ ਹੋਊਗੀ। ਅਤੇ ਇਸ ਤੋਂ ਪਹਿਲਾਂ ਅਸੀਂ ਫਤਿਹਪੁਰ ਜੰਡ ਸਾਹਿਬ ਨੂੰ ਕਵਰ ਕੀਤਾ, ਜੰਡਸਰ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਉੱਥੇ। ਉਸ ਤੋਂ ਬਾਅਦ ਮਾਛੀਵਾੜਾ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ। ਉਸ ਤੋਂ ਬਾਅਦ ਅਸੀਂ ਲੰਮੇ ਜੱਟਪੁਰੇ ਪੰਜੂਆਣਾ ਸਾਹਿਬ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ, ਦਸਵੇਂ ਪਾਤਸ਼ਾਹ। ਅਤੇ ਉਸ ਤੋਂ ਬਾਅਦ ਅਸੀਂ ਛੇਵੇਂ ਪਾਤਸ਼ਾਹ ਗੁਰੂ ਦਾ ਉੱਥੇ ਚਰਨ ਛੋਹ ਧਰਤੀ ਪ੍ਰਾਪਤ ਆ, ਜਿਹੜੇ ਉੱਥੇ ਦੋ ਜੰਡ ਤੇ ਲੰਮੇ ਜੱਟਪੁਰੇ ਮੌਜੂਦ ਹੈਗੇ ਆ। ਉਸ ਤੋਂ ਬਾਅਦ ਅਸੀਂ ਜਿਹੜਾ ਇੱਕ ਗੁਰੂ ਘਰ ਅਸੀਂ ਗੁੰਮਟੀ ਕਲਾਂ ਗੁਰੂਸਰ ਕੋਲ ਮੌਜੂਦ ਆ ਬਠਿੰਡੇ ਜ਼ਿਲ੍ਹੇ ਵਿੱਚ, ਉੱਥੇ ਪਹੁੰਚੇ। ਅੱਜ ਛੇਵਾਂ ਜੰਡ ਸਾਹਿਬ ਅਸੀਂ ਕਵਰ ਕਰ ਰਹੇ ਹਾਂ ਇੱਥੇ ਗਿੱਦੜਬਾਹਾ ਸ਼ਹਿਰ ਵਿੱਚ। ਤਾਂ ਇਸ ਦੇ ਇਤਿਹਾਸ ਬਾਰੇ ਸਾਡੇ ਨਾਲ ਸਾਡੇ ਟੀਮ ਮੈਂਬਰ ਤਰਨਵੀਰ ਜੀ ਨਾਲ ਆ, ਉਹ ਸਾਨੂੰ ਦੱਸਣਗੇ ਸਾਰਾ ਇਤਿਹਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਜੀ ਗੁਰਦੁਆਰਾ ਸੀਨੀਅਰ ਸਾਹਿਬ ਪਾਤਸ਼ਾਹੀ ਦਸਵੀਂ ਗਿੱਦੜਬਾਹਾ ਪਹੁੰਚੇ ਹਾਂ ਜੀ। ਸਾਡੀ ਟੀਮ ਉਰੇ ਪਹੁੰਚੀ ਹੈ ਜੀ। ਇਸ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂਸਰ ਸਾਹਿਬ ਤੋਂ ਇਸ ਸਥਾਨ ਤੇ ਪਹੁੰਚੇ ਤੇ ਇਸ ਸਥਾਨ ਨੂੰ ਪਹਿਲਾਂ ਪਿੱਪਲੀ ਦੇ ਨਾਮ ਤੇ ਵੀ ਕਿਹਾ ਜਾਂਦਾ ਵੀ ਇਸ ਦਾ ਨਾਮ ਪਹਿਲਾਂ ਪਿੱਪਲੀ ਦੇ ਉੱਤੇ ਸੀਗਾ। ਪਰ ਜਦੋਂ ਮਹਾਰਾਜ ਉਰੇ ਪਹੁੰਚੇ ਤਾਂ ਸੰਗਤ ਨੇ ਬੇਨਤੀ ਕੀਤੀ ਵੀ ਜਿਹੜਾ ਇੱਕ ਉਰੇ ਗਿੱਦੜ ਰਹਿੰਦਾ, ਗਿੱਦੜ ਬਹੁਤ ਜ਼ਿਆਦਾ ਬੱਚਿਆਂ ਨੂੰ ਤੇ ਬੀਬੀਆਂ ਨੂੰ ਬਹੁਤ ਪਰੇਸ਼ਾਨ ਕਰਦਾ, ਵੀ ਉਸ ਨੂੰ ਕਿਸੇ ਕਾਰਜ ਲਾਇਆ ਜਾਵੇ। ਤਾਂ ਗੁਰੂ ਸਾਹਿਬ ਨੇ ਸਿੰਘਾਂ ਨੂੰ ਹੁਕਮ ਕੀਤਾ ਵੀ ਤੁਸੀਂ ਇੱਕ ਗਿੱਦੜੀ ਲੱਭ ਕੇ ਲੈ ਕੇ ਆਓ। ਤੇ ਗਿੱਦੜ ਤੇ ਗਿੱਦੜੀ ਦਾ ਕਿਹਾ ਜਾਂਦਾ, ਰਵਾਇਤ ਅਨੁਸਾਰ ਇਹ ਕਿਹਾ ਜਾਂਦਾ ਹੈ ਕਿ ਗਿੱਦੜ ਤੇ ਗਿੱਦੜੀ ਦਾ ਇਸ ਸਥਾਨ ਦੇ ਉੱਤੇ ਵਿਆਹ ਕਰਵਾਇਆ ਗਿਆ ਤੇ ਗਿੱਦੜ ਤੇ ਵਾਹਾ, ਇਹ ਉਸ ਤੋਂ ਇਹਦਾ ਨਾਮ ਪੈ ਗਿਆ ਗਿੱਦੜਬਾਹਾ। ਤੇ ਉਸ ਤੋਂ ਬਾਅਦ ਇਹ ਜਿਹੜਾ ਇਹ ਜਗ੍ਹਾ ਸੀਗੀ ਇਹ ਬਹੁਤ ਜ਼ਿਆਦਾ ਪ੍ਰਚਲਿਤ ਹੋਈ ਤੇ ਕੋਈ ਉਹ ਫਿਰ ਜਿਹੜਾ ਤੰਗ ਕਰਦਾ ਸੀਗਾ ਉਸ ਚੀਜ਼ ਤੋਂ ਲੋਕਾਂ ਨੇ ਨਿਜਾਤ ਪਾਈ। ਤੇ ਜਿਹੜਾ ਸਾਡੇ ਪਿੱਛੇ ਜੰਡ ਮੌਜੂਦ ਆ, ਇਹ ਦੱਸਿਆ ਜਾਂਦਾ ਕਿ ਸੱਚੇ ਪਾਤਸ਼ਾਹ ਮਹਾਰਾਜ ਨੇ, ਦਸਵੇਂ ਪਾਤਸ਼ਾਹ ਮਹਾਰਾਜ ਨੇ ਆਪਣਾ ਨੀਲਾ ਘੋੜਾ ਇਸ ਜੰਡ ਨਾਲ ਬੰਨ੍ਹਿਆ, ਰਵਾਇਤ ਅਨੁਸਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਦੱਸਣਾ ਚਾਹਾਂਗੇ, ਸਾਡਾ ਮਕਸਦ ਇਹੀ ਆ ਇਹਨਾਂ ਜੰਡਾਂ ਨੂੰ, ਇਹਨਾਂ ਫਲਾਈਆਂ ਨੂੰ, ਇਹਨਾਂ ਰੇਰੂ ਨੂੰ, ਇਹ ਕਿੱਕਰਾਂ ਨੂੰ ਸਾਰਾ ਦਿਖਾਉਣ ਦਾ ਵੀ ਲੋਕ ਮੁੜ ਇਹਨਾਂ ਨਾਲ ਜੁੜਨ। ਮਤਲਬ ਕਹਿੰਦਾ ਅਸੀਂ ਟੁੱਟ ਚੁੱਕੇ ਹਾਂ ਸਾਰੇ, ਸਾਡਾ ਸਮਾਜ ਜਿਹੜਾ ਹੈਗਾ, ਚਾਹੇ ਕਿਸਾਨਾਂ ਤੋਂ ਲੈ ਕੇ ਚਾਹੇ ਸਾਡੇ ਊਂ ਆਮ ਲੋਕਾਂ ਤੋਂ ਲੈ ਕੇ, ਸਾਰੇ ਟੁੱਟ ਚੁੱਕੇ ਹਾਂ ਆਪਾਂ ਇਹਨਾਂ ਰੁੱਖਾਂ ਤੋਂ। ਸਾਡੀਆਂ ਜਿੰਨੀਆਂ ਵੀ ਰੋਡ ਦੇਖਦੇ, ਸਾਡੀਆਂ ਲਿੰਕ ਰੋਡਾਂ ਸਾਰੀਆਂ ਖਾਲੀ ਪਈਆਂ। ਜਿੰਨੇ ਸਾਡੇ ਹਾਈਵੇ ਆ, ਹਾਈਵੇ ਦੇ ਦਰਖਤ ਲੱਗੇ ਆ, ਉਹ ਸਾਡੇ ਆਪ ਪੁਰਾਤਨ ਦਰਖਤ ਨਹੀਂ ਹੈਗੇ, ਪੁਰਾਣੇ ਨਹੀਂ ਹੈਗੇ ਦਰਖਤ ਸਾਡੇ, ਉਹ ਹੋਰ ਆਪਾਂ ਕਿਸਮਾਂ ਲਾਈ ਤੁਰੇ ਜਾਂਦੇ ਹੈਗੇ ਆ।
ਬਾਕੀ ਸਾਡੇ ਉਹਦੇ ਖੇਤਾਂ 'ਚੋਂ, ਮੋਟਰਾਂ 'ਚੋਂ ਬਿਲਕੁਲ ਸਾਰੇ ਦਰਖਤ ਕੱਢ ਚੁੱਕਿਆ ਔਰ ਲਾ ਆਪਾਂ ਬਿਲਕੁਲ ਹੀ ਜਿਹੜੀਆਂ ਬਾਹਰਲੀਆਂ ਵੈਰਾਈਟੀਆਂ ਉਹ ਆਪਾਂ ਲਾਉਂਦੇ ਜਾਂਦੇ ਹੈਗੇ ਆ। ਇਹ ਵੀ ਇੱਕ ਨਵੀਂ ਤਰਾਸਦੀ ਸਾਡੀ ਦੇਖੀ ਹੈਗੀ ਆ। ਬਾਕੀ ਸਾਡੀ ਜਿਹੜੀਆਂ ਜ਼ਮੀਨਾਂ ਹੈਗੀਆਂ ਸਾਡੀਆਂ ਪੰਜਾਬ ਦੇ ਰਕਬੇ ਜਿਹੜੇ ਸਾਡੇ ਜੰਗਲਾਤ ਫਾਰਮ 'ਚ ਆਉਂਦੇ ਆ, ਉਹ ਸਾਰੇ ਇਸ ਸਮੇਂ ਪਹਾੜੀ ਕਿੱਕਰ ਨਾਲ ਭਰੇ ਪਏ ਆ, ਵਲਾਇਤੀ ਕਿੱਕਰ ਨਾਲ ਭਰੇ ਪਏ ਆ, ਜਿਹੜਾ ਇੱਕ ਬਹੁਤ ਵੱਡੀ ਤਰਾਸਦੀ ਆ। ਇਸ ਤੋਂ ਬਾਅਦ ਸਾਡਾ ਫੋਰੈਸਟ ਦਾ ਜਿਹੜਾ ਰਕਬਾ ਹੈਗਾ ਉਹ ਸਿਰਫ 3.7% ਆ, ਜੋ ਕਿ ਬਿਲਕੁਲ ਸਾਰੀਆਂ ਸਟੇਟਾਂ ਨਾਲੋਂ ਲੋਐਸਟ ਆ। ਇਹ ਸਾਰੇ ਆਪਾਂ ਜੇ ਇਹਨੂੰ ਮੁੱਖ ਰੱਖੀਏ ਤਾਂ ਸਾਡਾ ਪੰਜਾਬ ਕੋਲ ਸਾਡੇ ਰੁੱਖਾਂ ਦੇ ਰਿਗਾਰਡਿੰਗ ਕੁਛ ਵੀ ਨਹੀਂ ਬਚਦਾ ਹੈਗਾ। ਇਸ ਲਈ ਸਾਰੇ ਬੇਨਤੀਆਂ ਪ੍ਰਵਾਨ ਕਰਿਓ। ਸਾਡਾ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਸਾਡੀ ਟੀਮ ਲਗਾਤਾਰ 2019 ਤੋਂ ਲੈ ਕੇ ਹੁਣ ਤੱਕ ਲਗਾਤਾਰ ਕੰਮ ਕਰਦੀ, ਉਹਨੂੰ ਜੰਗਲ ਲਗਾਉਂਦੀ ਆਉਂਦੀ ਆ। ਤਾਂ ਬੇਨਤੀਆਂ ਇਹੀ ਹੈਗੀਆਂ ਵੀ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਆਪਾਂ ਜੰਗਲਾਂ ਨੂੰ ਪੰਜਾਬ ਦੀ ਧਰਤੀ ਨੂੰ ਲੋੜ ਹੈਗੀ ਆ, ਉਹ ਜੰਗਲਾਂ ਨੂੰ ਆਪਾਂ ਲਾਈਏ ਅਤੇ ਜਿਹੜੇ ਆਪਾਂ ਰੁੱਖ ਆਪਣੀ ਸੜਕਾਂ ਦੇ ਕੰਢੇ ਤੋਂ ਕੱਢੇ ਆ ਉਹ ਵੀ ਰੁੱਖ ਆਪਾਂ ਇਹਨਾਂ ਗੁਰੂਆਂ ਦੀ ਯਾਦ 'ਚ ਲਾਈਏ ਅਤੇ ਬਾਕੀ ਹੋਰ ਜਿਹੜੇ ਪੁਰਾਤਨ ਰੁੱਖ ਜਿੰਨੇ ਵੀ ਅਸੀਂ ਗੁਰੂ ਘਰ 'ਚ ਦਿਖਾਏ ਹੈ ਗੁਰੂ ਘਰਾਂ 'ਚ, ਉਹਨਾਂ ਰੁੱਖਾਂ ਨਾਲ ਗੁਰੂ ਸਾਹਿਬ ਦੀ ਯਾਦ ਵਿੱਚ ਆਪਾਂ ਆਪਦੇ ਮੋਟਰਾਂ 'ਤੇ ਵੀ ਲਾਈਏ। ਇੰਨੇ ਸ਼ਬਦ ਕਹਿੰਦਾ ਇੱਕ ਵਾਰ ਫਿਰ ਤੋਂ ਮੈਂ, ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ ਆਪਾਂ, ਪੰਜਾਬ ਦੀ ਧਰਤੀ ਨੂੰ ਰੁੱਖਾਂ ਦੀ ਲੋੜ ਆ, ਇਹਨਾਂ ਨੂੰ ਆਪਾਂ ਆਪਣੀ ਧਰਤੀ 'ਚ ਲਾਈਏ। ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।